ਗੁਲਾਬ ਸਿੱਧੂ ਬਾਈ ਨੇ ਗਾਣਾ ਗਾਇਆ, ਸਰਪੰਚਾਂ ਨਾਂ ਤੇ ਬੜਾ ਮੁੱਦਾ ਭਖਿਆ ਤੇ ਸਾਰੇ ਪਿੰਡਾਂ ਦੇ ਸਰਪੰਚ ਇਕੱਠੇ ਹੋ ਗਏ। ਤੇ ਸਾਰੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ, ਲੋਕ ਇਕੱਠੇ ਨਹੀਂ ਹੋਏ, ਕਿਉਂਕਿ ਇਹ ਉਹ ਸਰਪੰਚਾਂ ਨੂੰ ਦੁੱਖ ਲੱਗਿਆ ਤੇ ਜਿਹੜੇ ਪਿੰਡ ਦੇ ਵਿੱਚ ਛਿੱਤਰ ਖਾਣ ਦੇ ਲਾਇਕ ਆ ਤੇ ਜਾਂ ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਕਰਦੇ, ਵਿਕਾਸ ਨਹੀਂ ਕਰਦੇ, ਪਿੰਡਾਂ ਦੇ ਵਿੱਚ ਪਾਰਟੀਆਂ ਤੌਰ ਤੇ ਲੜਾਉਂਦੇ ਰਹਿੰਦੇ ਆ, ਪਿੰਡਾਂ ਦੇ ਵਿੱਚ ਨਸ਼ੇ ਨਹੀਂ ਬੰਦ ਕਰਦੇ। ਹੁਣ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਇਕੱਠੇ ਹੋਣ ਦਾ ਹੱਕ ਕਿੱਥੇ ਸੀਗਾ? ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਇਕੱਠੇ ਹੋਣ ਦਾ ਹੱਕ ਸੀ ਨਸ਼ਿਆਂ ਵਿਰੁੱਧ। ਇੰਨੇ ਟਾਈਮ ਦੇ ਹਰੇਕ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਹਰੇਕ ਦੇ ਪੁੱਤ ਮਾਵਾਂ ਦੇ ਮਰ ਜਾਂਦੇ ਆ, ਠੀਕ ਹੈ, ਨਸ਼ਿਆਂ ਨਾਲ। ਕਿਸੇ ਪਿੰਡ ਦੇ ਸਰਪੰਚ ਨੇ ਮੁੱਦਾ ਨਹੀਂ ਚੱਕਿਆ, ਭਾਈ ਅਸੀਂ ਆਪੋ ਆਪਣੇ ਪਿੰਡ ਦਾ ਵਿਕਾਸ ਕਰਦੇ ਸੀ, ਆਪੋ ਆਪਣੇ ਪਿੰਡ ਦਾ ਨਸ਼ਾ ਨਹੀਂ ਵੜਨ ਦਿੰਦੇ। ਹੋਰ ਗੱਲ ਕੀ ਸਰਪੰਚਾਂ ਦੀ, ਜਦੋਂ ਕਿਤੇ ਰੈਲੀ ਹੋਵੇ, ਰੈਲੀ ਹੁੰਦੀ ਆ, ਉਦੋਂ ਪਿੰਡਾਂ ਦੇ ਵਿੱਚ ਸਰਪੰਚ ਹੀ ਖੁਦ ਦਾਰੂਆਂ ਲੈ ਕੇ ਜਾਂਦੇ, ਗੱਡੀਆਂ 'ਚ ਲੱਦ ਲੱਦ ਸ਼ਰਾਬ ਲੈ ਕੇ ਜਾਂਦੇ ਆ, ਠੀਕ ਆ, ਰੈਲੀਆਂ ਤੇ ਦਾਰੂ ਪਿਲਾਈ ਜਾਂਦੀ ਆ ਤੇ ਉਧਰ ਵਾਪਸੀ ਤੌਰ ਤੇ ਫੇਰ ਪਿਲਾਈ ਜਾਂਦੀ ਆ। ਇੱਕ ਇੱਕ ਬੋਤਲ ਵੀ ਦਿੰਦੇ ਆ ਸਰਪੰਚਾਂ ਨੂੰ, ਮੈਂਬਰਾਂ ਨੂੰ, ਹੋਰਾਂ ਨੂੰ ਵੀ ਨਾਲ, ਜਿਹੜੇ ਬੰਦੇ ਨਾਲ ਉਹਨਾਂ ਨੂੰ ਵੀ ਬੋਤਲਾਂ ਦਿੰਦੇ ਆ, ਭਾਈ ਤੁਸੀਂ ਸਾਡੇ ਨਾਲ ਗਏ ਆ। ਇਹ ਚੀਜ਼ਾਂ ਸੀ, ਸਰਪੰਚਾਂ ਨੂੰ ਇਕੱਠੇ ਹੋਣ ਦਾ ਹੱਕ ਸੀ ਉੱਥੇ, ਭਾਈ ਨਸ਼ੇ ਪਿੰਡਾਂ ਦੇ ਵਿੱਚ ਬੰਦ ਕਰੋ। ਜੇ ਤੁਸੀਂ ਕਹਿੰਦੇ ਆ ਵੀ ਪਿੰਡਾਂ ਦਾ ਮੁਖੀ ਹੁੰਦਾ ਸਰਪੰਚ, ਹਾਂ ਮੁਖੀ ਹੁੰਦਾ, ਮੰਨਦੇ, ਸਾਰਾ ਪਿੰਡ ਜਿਤਾਉਂਦਾ, ਤੇ ਉਹ ਮੁਖੀ ਵਾਲਾ ਕੰਮ ਵੀ ਕਰੋ ਨਾ। ਹੁਣ ਕਈ ਪਿੰਡਾਂ ਦੇ ਵਿੱਚ ਸਲੂਟ ਆ ਉਹ ਸਰਪੰਚਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਪਿੰਡ ਸੋਹਣੇ ਬਣਾਉਂਦੇ ਆ, ਵਧੀਆ ਕੰਮ ਕਰਦੇ ਆ। ਤੇ ਪਿੰਡਾਂ ਦੇ ਵਿੱਚ ਜਿੱਥੇ ਕੰਮ ਚੱਲਦਾ, ਸਰਪੰਚ ਆਪ ਜਾ ਕੇ ਖੁਦ ਹੀ ਕੰਮ ਕਰਦੇ, ਨਾਲ ਕੰਮ ਕਰਵਾਉਂਦੇ ਆ। ਤੇ ਉਹ ਪਿੰਡ ਜਾ ਕੇ ਦੇਖੋਗੇ ਬਹੁਤ ਸੋਹਣੇ ਪਿੰਡ ਆ, ਨੈੱਟਾਂ ਦੇ ਉੱਤੇ ਵੀ ਲੋਕ ਪਾਉਂਦੇ ਵੀ ਸਾਡਾ ਪਿੰਡ ਇੰਨਾ ਸੋਹਣਾ ਹਨਾ। ਤੇ ਹੁਣ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਕੁਛ ਕੀਤਾ ਨਹੀਂ, ਜਿਹੜੇ ਪਿੰਡ ਸਰਪੰਚ ਛਿੱਤਰ ਖਾਣ ਦੇ ਲਾਇਕ ਆ, ਤਾਂ ਫਿਰ ਉਸ ਲੋਕਾਂ ਨੂੰ ਹੀ, ਸਰਪੰਚਾਂ ਨੂੰ ਹੀ ਗਾਣਾ ਚੁੱਭਦਾ ਗਾ। ਤੇ ਜਿਹੜੇ ਪਿੰਡ ਸਰਪੰਚ ਵਧੀਆ ਕੰਮ ਕਰਦੇ ਆ, ਵਧੀਆ ਆਪਦੇ ਪਿੰਡ ਦਾ ਵਿਕਾਸ ਕਰਦੇ ਆ ਹਨਾ, ਨੌਜਵਾਨਾਂ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਆ, ਆਪਦੇ ਪਿੰਡ ਨਸ਼ਾ ਵੜਨ ਤੱਕ ਨਹੀਂ ਦਿੰਦੇ ਹਨਾ, ਅਨਾਊਂਸਮੈਂਟ ਕਰਾਈ ਹੈ ਪਿੰਡਾਂ ਦੇ ਵਿੱਚ ਸਰਪੰਚਾਂ ਨੇ, ਭਾਈ ਸਾਡੇ ਪਿੰਡ ਦੇ ਵਿੱਚ ਕੋਈ ਵੀ ਦੁਕਾਨ ਵਾਲਾ ਸਿਗਰਟ, ਤਮਾਕੂ, ਨਸ਼ਾ, ਕੋਈ ਠੇਕਾ ਨਹੀਂ ਹੋਣਾ ਚਾਹੀਦਾ, ਸਾਡੇ ਪਿੰਡ ਤੋਂ ਦੂਰ ਹੋਣਾ ਚਾਹੀਦਾ। ਤਾਂ ਫੇਰ ਤੁਹਾਨੂੰ ਪਿੰਡ ਵੀ ਸਲੂਟ ਕਰੂ, ਭਈ ਹਾਂ ਵਾਕਈ ਜੇ ਤੁਹਾਡੇ ਤੇ ਗਾਣਾ ਆਉਂਦਾ, ਤੁਹਾਡੇ ਨਾਲ ਪਿੰਡ ਨੇ ਖੜ੍ਹਨਾ ਸੀ, ਸਾਰੇ ਪਿੰਡਾਂ ਨੇ ਖੜ੍ਹਨਾ ਸੀ। ਤੁਸੀਂ ਇਕੱਲੇ ਸਰਪੰਚਾਂ ਨੂੰ ਇਕੱਠ ਕਰਨ ਦੀ ਲੋੜ ਨਹੀਂ ਸੀ, ਤੁਹਾਡੇ ਨਾਲ ਸਾਰਾ ਪੰਜਾਬ ਖੜ੍ਹਦਾ। ਹੁਣ ਤਾਂ ਤੁਸੀਂ ਸਾਰੇ ਪਿੰਡ ਦੇ ਸਰਪੰਚ ਇਕੱਠੇ ਹੋਏ ਨਾ, ਕਿਉਂਕਿ ਕਈ ਪਿੰਡਾਂ ਦੇ ਸਰਪੰਚ ਇਹੋ ਜਿਹੇ ਆ, ਨਹੀਂ ਕੰਮ ਕਰਦੇ ਬਰਾਬਰ, ਉਹ ਛਿੱਤਰ ਖਾਣ ਦੇ ਲਾਇਕ ਹੁੰਦੇ ਆ। ਠੀਕ ਆ, ਵਧੀਆ ਕੰਮ ਕਰੋ ਭਾਈ, ਸਲੂਟ ਕਰੋ, ਹਰੇਕ ਕੰਮ ਕਰੋ, ਠੀਕ ਆ, ਹਰੇਕ ਨੂੰ ਆਪਦਾ ਅਹੁਦਾ ਦੱਸੋ ਵੀ ਸਾਡਾ ਅਹੁਦਾ ਕੀ ਆ। ਤੇ ਇਹ ਨਾ ਦੇਖੋ ਵੀ ਸਾਡੇ ਕੋਲ ਸਰਪੰਚ ਆ ਤੇ ਸਾਡੇ ਅਹੁਦੇ ਤੇ ਸਾਨੂੰ ਕੋਈ ਬੋਲ ਨਹੀਂ ਸਕਦਾ। ਸਰਪੰਚ ਤੁਹਾਨੂੰ ਬਣਾਉਣ ਵਾਲੇ ਵੀ ਲੋਕ ਆ ਤੇ ਤਾਰਨ ਵਾਲੇ ਵੀ ਲੋਕ ਆ। ਜੇ ਤੁਹਾਨੂੰ ਲੋਕ ਸਰਪੰਚ ਬਣਾ ਸਕਦੇ ਆ ਤੇ ਲੋਕ ਤਾਰ ਵੀ ਸਕਦੇ ਆ ਪਿੰਡ ਦੇ। ਪਿੰਡਾਂ ਦੇ ਵਿੱਚ ਕੰਮ ਕਰੋ ਇਹੋ ਜਿਹਾ ਜਿਹੜਾ ਤੁਹਾਡੀ ਯਾਦਗਾਰ ਤੁਹਾਡੇ ਦੁਨੀਆ ਤੱਕ ਨਾਂ ਰਵੇ ਵੀ ਹਾਂ ਪਿੰਡ ਦੇ ਸਰਪੰਚ ਬਣਿਆ ਸੀ, ਆਹ ਪਿੰਡ ਦੇ ਸਰਪੰਚ ਨੇ ਵੀ ਆਹ ਚੀਜ਼ ਬੰਦ ਕਰਾਈ ਆ ਪਿੰਡ ਦੇ ਵਿੱਚੋਂ, ਤਾਂ ਤੁਹਾਨੂੰ ਸਲੂਟ ਕਰਨ ਦਾ ਵੀ ਦਿਲ ਕਰਦਾ। ਤੇ ਹੁਣ ਤੁਸੀਂ ਕਹਿੰਦੇ ਨੇ ਗੌਰਮੈਂਟ ਨਸ਼ਾ ਬੰਦ ਨਹੀਂ ਕਰਦੀ, ਗੌਰਮੈਂਟ ਨਸ਼ਾ ਕਿਵੇਂ ਬੰਦ ਕਰੂ?
ਹੁਣ ਤੁਸੀਂ ਪਿੰਡਾਂ ਦੇ ਸਰਪੰਚ ਮੁਖੀ ਬਣਦੇ ਹੋ, ਤੁਹਾਡਾ ਹੱਕ ਆ ਸਰਪੰਚ ਦਾ ਮੁਖੀ ਬਣਨ ਦਾ ਵੀ ਸਾਡੇ ਪਿੰਡ ਦੇ ਵੀ ਮੈਂ ਸਰਪੰਚ ਬਣ ਗਿਆ ਤੇ ਅੱਜ ਤੋਂ ਬਾਅਦ ਮੇਰੇ ਪਿੰਡ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਅਨਾਊਂਸਮੈਂਟ ਕਰਾਵੇ ਬੰਦਾ ਉਸ ਟਾਈਮ ਵੀ ਸਾਡੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਮੇਰੇ ਹੁੰਦੇ, ਠੀਕ ਹੈ, ਜਿੰਨਾ ਟਾਈਮ ਮੈਂ ਰਹਿਣਾ 5 ਸਾਲ ਮੇਰੇ ਪਿੰਡ ਦੇ ਵਿੱਚ ਮੈਂ ਰਾਜ ਕਰਨਾ ਜਿੰਨਾ ਟਾਈਮ ਕਰਨਾ, ਵੀ ਮੈਂ ਉਦੋਂ ਤੱਕ ਜਿੰਨਾ ਤੱਕ ਹੈਗਾ ਉਨਾ ਤੱਕ ਮੇਰੇ ਪਿੰਡ ਦੇ ਕੋਈ ਸ਼ਰਾਬ ਨਾ ਕੋਈ ਨਸ਼ਾ ਕੋਈ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਤਾਂ ਫਿਰ ਸਲੂਟ ਆ ਸਰਪੰਚਾਂ ਨੂੰ। ਤਾਂ ਫਿਰ ਕੋਈ ਗਾਣਾ ਵੀ ਕਿਵੇਂ ਗਾਊਗਾ, ਹਨਾ? ਅੱਧਾ ਪਿੰਡ ਕੁੱਟ ਤੋਂ ਨਾਲੇ ਸਰਪੰਚ ਕਿਵੇਂ ਕੋਈ ਕੁੱਟ ਦੂ? ਇਹ ਚੀਜ਼ ਉਹ ਸਰਪੰਚਾਂ ਨੂੰ ਦੁੱਖ ਲੱਗਿਆ ਜਿਹੜੇ ਪਿੰਡਾਂ ਦਾ ਵਿਕਾਸ ਨਹੀਂ ਕਰਦੇ, ਜਿਹੜੇ ਛਿੱਤਰ ਖਾਣ ਦੇ ਲਾਇਕ ਆ। ਤੇ ਗੁਲਾਬ ਸਿੱਧੂ ਬਾਈ ਨੇ ਗਾਣਾ ਗਾ ਕੇ ਕੋਈ ਗਲਤ ਵੀ ਨਹੀਂ ਕੀਤਾ। ਤੇ ਲਾਭ ਹੀਰੇ ਬਾਈ ਦਾ ਵੀ ਗਾਣਾ ਆਇਆ ਸੀਗਾ, ਲੈ ਕੇ ਕੀ ਸਰਪੰਚੀ ਤਾਰੂਗਾ ਉਹ ਲੋਕਾਂ ਨੂੰ ਜਿਹਦੀ ਵਿੱਚ ਪਿੰਡ ਦੇ ਇੱਜ਼ਤ ਹੈ ਨਹੀਂ ਆਨਾ। ਉਹ ਲਾਭ ਹੀਰੇ ਬਾਈ ਦਾ ਵੀ ਗਾਣਾ ਗਾਇਆ ਨਾ, ਤੇ ਉਹਨੇ ਵੀ ਉਹ ਗੱਲਾਂ ਨੂੰ ਉਹਨੂੰ ਹੀ ਸਰਪੰਚਾਂ ਨੂੰ ਕਿਹਾ ਜਿਹੜੇ ਇਹ ਚੀਜ਼ ਦੇ ਲਾਇਕ ਨਹੀਂ ਸੀਗੇ, ਹਨਾ, ਜਾਂ ਵੀ ਸਰਪੰਚ ਧੱਕੇ ਜ਼ੋਰ ਤੇ ਧੱਕੇ ਨਾਲ ਸਰਪੰਚ ਬਣਾਤਾ ਜਾਂ ਕੋਈ ਪਾਵਰ ਤੌਰ ਤੇ ਸਰਪੰਚ ਬਣਾਤਾ, ਇਹ ਉਹ ਲੋਕਾਂ ਦੇ ਖਾਤਰ। ਤੇ ਬਾਈ ਤੁਸੀਂ ਸਾਰੇ ਸਰਪੰਚਾਂ ਨੂੰ ਜਿੱਥੇ ਵੀ ਵਧੀਆ ਕੋਈ ਵਧੀਆ ਕੰਮ ਕਰਦੇ ਆ ਉਹਦਾ ਸਲੂਟ ਆ ਉਹਨਾਂ ਭਰਾਵਾਂ ਨੂੰ, ਸਰਪੰਚਾਂ ਨੂੰ, ਬਾਈਆਂ ਨੂੰ, ਵੱਡਿਆਂ ਨੂੰ, ਕੋਈ ਵੀ ਹਨਾ, ਉਹਨਾਂ ਨੂੰ ਸਲੂਟ ਆ। ਵਧੀਆ ਕੰਮ ਕਰੋ, ਆਪਣੇ ਪਿੰਡਾਂ ਦੇ ਵਿੱਚ ਇਕੱਠ ਕਰੋ, ਪਿੰਡ ਨੂੰ ਇਕੱਠਾ ਕਰੋ। ਬਾਈ ਸਾਡੇ ਪਿੰਡ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਜਦੋਂ ਸਾਰੇ ਪਿੰਡਾਂ ਦੇ ਸਰਪੰਚਾਂ ਨੇ ਇਹ ਮਿੱਥ ਲਿਆ ਨਾ ਵੀ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ, ਤਾਂ ਕਿਸੇ ਦੀ ਜ਼ਰੂਰਤ ਨਹੀਂ ਗੀ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਦੁਕਾਨ ਵਾਲਾ ਤਮਾਕੂ ਸਿਗਰਟ ਕੋਈ ਵੇਚ ਦੇ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਠੇਕਾ ਲਾ ਦੇ। ਇਹ ਚੀਜ਼ਾਂ ਕਰੋ ਤੁਸੀਂ, ਗੌਰਮੈਂਟ ਤੇ ਸਿੱਟਿਆ ਕਰੋ। ਜੇ ਤੁਸੀਂ ਗੌਰਮੈਂਟ ਦੇ ਅਹੁਦੇ ਬਣ ਗਏ, ਤੁਸੀਂ ਸਰਪੰਚ ਬਣ ਗਏ, ਤੁਸੀਂ ਉਹ ਵੀ ਗੌਰਮੈਂਟ ਦੇ ਹਿਸਾਬ ਨਾਲ ਹੀ ਬਣਦੇ ਹੋ। ਤੁਹਾਨੂੰ ਸਭ ਕੁਝ ਵੀ ਆਉਣਾ ਗੌਰਮੈਂਟ ਥਰੂ ਹੀ ਆਉਣਾ। ਤੁਸੀਂ ਮੁੱਦਾ ਚੱਕਿਆ ਕਰੋ, ਚਾਹੇ ਤੁਹਾਨੂੰ ਸਰਪੰਚੀ ਦੂਜੇ ਦਿਨ ਅਸਤੀਫਾ ਦੇਣਾ ਪੈ ਜੇ ਵੀ ਹਾਂ ਯਾਰ ਅਸੀਂ, ਜੇ ਤੁਸੀਂ ਸਰਪੰਚ ਦੇ ਹੱਕ ਆ ਬਸ ਉਹ ਕਰੋ ਵੀ ਜਿਹੜਾ ਤੁਹਾਨੂੰ ਸਾਰੀ ਦੁਨੀਆ ਤੁਹਾਨੂੰ ਸਲੂਟ ਕਰੇ। ਚਾਹੇ ਤੁਸੀਂ ਸਰਪੰਚੀ ਇੱਕ ਸਾਲ ਕਰੋ, ਪਰ ਸਹੀ ਕਰੋ, ਪਤਾ ਲੱਗੇ ਲੋਕਾਂ ਨੂੰ ਵੀ ਹਾਂ ਯਾਰ ਸਰਪੰਚ ਬਣਾ ਸੀ, ਪਿੰਡ ਦੇ ਵਿੱਚੋਂ ਆਹ ਚੀਜ਼ ਉਹ ਬੰਦੇ ਨੇ ਬੰਦ ਕਰਤੀ, ਪਾਰਟੀਬਾਜੀ ਬੰਦ ਕਰਤੀ। ਅੱਜ ਕੱਲ੍ਹ ਤਾਂ ਕੀ ਆ, ਹੁਣ ਕਈ ਬੰਦੇ ਵੋਟਾਂ ਪਾ ਦਿੰਦੇ ਆ, ਦੂਜਾ ਬੰਦਾ ਪਤਾ ਲੱਗ ਗਿਆ ਵੋਟ ਨਹੀਂ ਪਾਉਂਦੇ, ਸਰਪੰਚ ਕੋਈ ਕੰਮ ਨਹੀਂ ਕਰਦਾ। ਦੱਸੋ ਛਿੱਤਰ ਖਾਣ ਦੇ ਲਾਇਕ ਹੀ ਆ। ਜਦੋਂ ਪਿੰਡ ਦਾ ਸਰਪੰਚ ਜਿੱਤਿਆ ਚਾਹੇ ਹਾਰਿਆ, ਚਾਹੇ ਦੂਜੀ ਪਾਰਟੀ ਦਾ ਬੰਦਾ, ਠੀਕ ਆ, ਉਹਨੂੰ ਹਰੇਕ ਬੰਦੇ ਦਾ, ਹਰੇਕ ਗਰੀਬ ਦਾ, ਹਰੇਕ ਅਮੀਰ ਦਾ, ਹਰੇਕ ਦਾ ਉਹਨੂੰ ਉਨਾ ਹੀ ਅਧਿਕਾਰ ਆ ਜਿੰਨਾ ਗਰੀਬ ਦਾ ਜਿੰਨੇ ਅਮੀਰ ਦਾ। ਹਰੇਕ ਦੇ ਹੱਕ ਦੇ ਵਿੱਚ ਸਰਪੰਚ ਨੂੰ ਖੜ੍ਹਨਾ ਚਾਹੀਦਾ। ਹਾਂ, ਪਿੰਡ ਦੇ ਵਿੱਚ ਪੁਲਿਸ ਨਹੀਂ ਆਉਣੀ ਚਾਹੀਦੀ। ਜੇ ਕਿਸੇ ਪਿੰਡ ਦਾ ਮੁੱਦਾ ਖੜ੍ਹਾ ਹੁੰਦਾ, ਸਰਪੰਚ ਕਹੇ ਮੈਂ ਕਰੂੰਗਾ ਹੱਲ ਉਹਦਾ, ਜੇ ਨਹੀਂ ਹੱਲ ਹੁੰਦਾ ਫਿਰ ਥਾਣੇ ਦੇ ਵਿੱਚ ਜਾਵੇ। ਇਹ ਹੁੰਦੀ ਹੈ ਸਰਪੰਚੀ। ਪੁਰਾਣੀਆਂ ਫਿਲਮਾਂ ਦੇ ਵਿੱਚ ਕਈ ਵਾਰ ਸ਼ੂਟਿੰਗ ਹੁੰਦੀ ਆ ਸਰਪੰਚਾਂ ਦੀ, ਹਨਾ। ਲੱਲਕਪੁਰ ਦੀ ਫਿਲਮ, ਉਹਦੇ ਵਿੱਚ ਵੀ ਬੜੀ ਹੁੰਦਾ ਸਰਪੰਚ ਹੁੰਦਾ ਬਣਿਆ ਹੋਇਆ, ਉਹ ਪਿੰਡ ਦੇ ਮਸਲੇ ਸਾਰੇ ਪਿੰਡ ਦੇ ਵਿੱਚ ਪੁਲਿਸ ਨਹੀਂ ਵੜਨ ਦਿੰਦਾ। ਉਹ ਹੁੰਦੀ ਹੈ ਸਰਪੰਚ, ਉਹ ਹੁੰਦਾ ਰਾਜ ਅਸਲ।
ਜੇ ਕਿਸੇ ਨੇ ਕਰਨਾ ਤਾਂ ਵਧੀਆ ਰਾਜ ਕਰੋ, ਵਧੀਆ ਸਰਪੰਚੀ ਕਰੋ, ਤੁਹਾਨੂੰ ਸਲੂਟ ਕਰੇ ਬੰਦਾ। ਤਾਂ ਆਪਾਂ ਤੋਂ ਕੋਈ ਗਲਤੀ ਹੋਈ ਆ ਤਾਂ ਮਾਫ ਕਰਿਓ, ਪਰ ਕੀ ਆ, ਗਲਤੀ ਨਹੀਂ ਗੀ, ਪਰ ਕੀ ਨਾ ਇਸ ਚੀਜ਼ਾਂ ਨੂੰ ਹੱਕ ਆ ਕਹਿਣ ਦਾ, ਹਰੇਕ ਬੰਦੇ ਦਾ ਹੱਕ ਆ ਕਹਿਣ ਦਾ। ਜਿੱਥੇ ਬੋਲੋ ਤਾਂ ਦਿਲ ਖੋਲ੍ਹ ਕੇ ਬੋਲੋ, ਡਰਨ ਦੀ ਲੋੜ ਨਹੀਂ ਹੁੰਦੀ ਹਰੇਕ ਕਿਸੇ ਨੂੰ ਬਾਈ ਆਪਦਾ। ਤੇ ਗੁਲਾਬ ਸਿੱਧੂ ਬਾਈ ਨੇ ਬਹੁਤ ਵਧੀਆ ਗਾਣਾ ਗਾਇਆ ਤੇ ਬਹੁਤ ਵਧੀਆ ਸੁਣਦੇ ਆ ਸਾਰੇ ਤੇ ਇੰਜੋਏ ਕਰਦੇ ਆ। ਜੇ ਹਨਾ ਬਾਈ ਨੇ YouTube ਤੋਂ ਡਿਲੀਟ ਕੀਤਾ ਹੋਇਆ ਤਾਂ ਕੋਈ ਗੱਲ ਨਹੀਂ। ਤੇ ਰੀਲਾਂ ਲੋਕ ਬਣੀਆਂ ਹੋਈਆਂ ਸਾਰੀਆਂ ਵਧੀਆ, ਤੇ ਸਾਰੇ ਸਰਪੰਚਾਂ ਨੂੰ ਬਾਈਆਂ ਨੂੰ ਸਲੂਟ ਆ। ਤੇ ਬਾਈ ਵਧੀਆ ਕੰਮ ਕਰੋ, ਨਸ਼ਿਆਂ ਵਿਰੁੱਧ ਇਕੱਠੇ ਹੋਇਆ ਕਰੋ, ਕੋਈ ਮਾੜੀ ਮੋਟੀ ਗੱਲ ਤੇ ਨਾ ਇਕੱਠੇ ਹੋਇਆ ਕਰੋ, ਠੀਕ ਆ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ।
ਹਾਂ, ਰੱਖੀਂ ਨਾ ਭੁਲੇਖਾ ਤੇਰੀ ਕੂੰਜ ਦਬ ਜੂ, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਪੈ ਗਿਆ ਜੇ ਕੇਸ ਫਿਰ ਕੀ ਕਹੇਂਗੀ?
ਕਹਿ ਦੂੰ ਮੇਰੇ ਪਿੱਛੇ ਦੇਖ ਲਈ ਤਿਹਾੜ ਜੱਟ ਨੇ।
ਆਓ ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ। ਆਓ ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ।